ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ ਸੱਤ ਅੱਠ ਨਗ ਵਿਖਾਉਣੇ ਆ। ਤੋਕੜਾਂ, ਗੱਬਣਾ, ਸੱਜਣਾ ਸਾਰੀਆਂ ਵੀਰ ਦੇ ਕੋਲ ਹੈਗੀਆਂ ਵੈਰਾਈਟੀਆਂ, ਛੋਟੇ ਤੋਂ ਛੋਟਾ ਭਾਅ ਤੇ ਵੱਡੇ ਤੋਂ ਵੱਡਾ ਭਾਅ। ਤੇ ਆਪਾਂ ਪਹੁੰਚੇ ਹਾਂ ਵੀਰ ਬਗੀਚੇ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਭਾਜੀ, ਤੁਸੀਂ ਸੁਣਾਓ ਜੀ?
ਵਧੀਆ ਵਧੀਆ, ਕਿਰਪਾ ਤੁਹਾਡੀ।
ਬਸ ਵਧੀਆ ਜੀ।
ਆਪਣਾ ਵੀਰ ਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਭਾਜੀ।
ਹਾਂਜੀ, ਫੋਨ ਨੰਬਰ ਮੇਰਾ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੱਦਾਂ ਜਿਹੜੀ ਪਿਛਲੀ ਵੀਡੀਓ ਪਾਈ, ਕਿੱਦਾਂ ਰਿਹਾ ਸੀ ਰਾਤ ਜਿਹੜੀ?
ਮੈਂ ਕਹਿੰਦਾ ਵੀ ਹੁਣ ਤੱਕ ਫੋਨ ਭਾਜੀ ਆਉਣ ਡੇ ਜੇ।
ਹੈ ਬੋਡੀ ਚੱਲੀ ਜਾਣਾ ਵੀਡੀਓ ਰਾਤ ਪਾਈ ਤੇ।
ਪਰ ਹਾਂ, ਬਹੁਤ ਜ਼ਿਆਦਾ ਚੱਲੀ। ਪਰਸੋਂ ਮੈਂ ਲਏ ਤਿੰਨ ਆ, ਉਹ ਵੀ ਉਸੇ ਵੀਡੀਓ ਤੇ ਅੱਗੇ।
ਹਾਂਜੀ।
ਕੱਲ ਤਿੰਨ ਫੇਰ ਚੱਲ ਗਈਆਂ ਇਸ ਵਕਤ, ਉਹ ਵੀ ਉਸੇ ਵੀਡੀਓ ਤੇ ਗਈਆਂ ਜੀ।
ਅੱਛਾ ਅੱਛਾ, ਚਲੋ ਵਧੀਆ ਵਧੀਆ।
ਤੇ ਸਵੇਰੇ ਵੀ ਇੱਕ ਚੱਲ ਗਈ ਆ ਮੱਝ ਜੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਜੇ, ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ।
ਤੇ ਫੇਰ ਮੰਡੀ ਲਾਈ ਅੱਜ ਫੇਰ ਹੈਂ। ਚਲੋ ਵਧੀਆ। ਹਾਂਜੀ, ਤੇ ਇਧਰੋਂ ਕਰੀਏ ਸ਼ੁਰੂਆਤ ਕਿ ਉੱਧਰੋਂ?
ਹਾਂਜੀ, ਇੱਧਰੋਂ ਕਰ ਲਓ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਅੱਜ ਹੀ ਸੂਈ ਜੇ ਝੋਟੀ, ਤੇ ਆ ਜੇ ਇਹਦਾ ਬੱਚਾ ਕੱਟਾ ਮਗਰ ਜੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਲਓ ਭਾਜੀ, ਆਹ ਵਾਲਾ ਮੇਲ ਕਾਫ ਜੀ ਚੈੱਕ ਕਰ ਸਕਦੇ ਜੀ।
ਹਾਂ, ਇਹਦੀ ਵੀਡੀਓ ਵੀ ਜੇਰ ਜਾਰ ਦੀ ਸਾਰਾ ਕੁਝ ਪ੍ਰੋਪਰ ਅਸੀਂ ਬਣਾਈ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਤੇ ਸਵੇਰੇ ਆਪਾਂ ਮੰਨ ਲਓ ਵੀ ਇਹਨੇ ਮਨੇਰੇ ਚਾਰ ਵਜੇ ਜੇਰ ਸੁੱਟੀ ਸੀ, ਬੱਚੇ ਨੂੰ ਚੰਘਾ ਕੇ ਦੋ ਕਿਲੋ ਦੁੱਧ ਚੋਇਆ ਜੀ।
ਹਾਂਜੀ, ਠੀਕ ਹੈ ਠੀਕ ਹੈ ਜੀ।
ਹਾਂ, ਝੋਟੀ ਬੜੀ ਚੰਗੀ ਦੁੱਧ ਵਾਲੀ।
ਤੇ ਦੂਜਾ ਸੂਆ ਸੂਈ ਵਿੱਚ ਕਿੰਨਾ ਕੁ ਚਵਾਇਆ ਪਹਿਲੇ ਸੂਏ ਨੇ?
ਹਾਂਜੀ, ਦੂਜਾ ਸੂਆ ਜੀ। ਪਹਿਲੇ ਸੂਏ ਵੀ ਸੀ ਦਸ ਕਿਲੋ ਤੋਂ ਪਲੱਸ ਹੀ ਝੋਟੀ ਨੇ ਚੋਇਆ, ਰਿਕਾਰਡ ਵਾਲੀ ਝੋਟੀ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਵਿੱਚ ਆ ਗਈ ਆ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਤੇ ਥਣ ਥੁਣ ਬੜਾ ਗਿੱਠ ਗਿੱਠ ਤੇ ਲੱਗਾ ਵਾ, ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਹਾਂ, ਤੇ ਬਾਕੀ ਥਣ ਥੁਣ ਵੇਖੋ ਝੋਟੀ ਨੂੰ ਕਿੱਦਾਂ ਲੱਗਾ ਜੀ। ਹਾਂਜੀ
ਤੇ ਘੁਮਾ ਲਓ ਵੀਰ ਜੀ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਵੀਰ ਜੀ, ਚਲੋ ਆਪਾਂ ਬਹੁਤਾ ਨਹੀਂ ਕਹਿੰਦੇ, ਬਾਰਾਂ ਕਿਲੋ ਝੋਟੀ ਦੁੱਧ ਆਰਾਮ ਨਾਲ ਚਵਾਈ ਜਾਊਗੀ।
ਅੱਛਾ ਅੱਛਾ, ਠੀਕ ਆ ਠੀਕ ਆ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਤੇ ਬਾਕੀ ਵੇਖ ਲਓ ਪਲੀ ਜੁੜੀ ਆ। ਤੇ ਵੀਰ ਹੋਣਾ ਕੋਲ ਮਾਲ ਸਾਰਾ ਉੱਧਰ ਦਾ, ਉਹਨਾਂ ਦੇ ਮਗਰ ਕੱਟੀ ਆਈ ਸੀ।
ਅੱਛਾ ਜੀ,
ਤੇ ਵੀਰ ਕਹਿੰਦਾ ਵੀ ਦਸ ਗਿਆਰਾਂ ਕਿਲੋ ਪਹਿਲਾਂ ਨੇ ਚਵਾਇਆ ਜੀ।
ਠੀਕ ਹੈ ਠੀਕ ਹੈ ਜੀ।
ਤੇ ਬਾਕੀ ਵੇਖ ਲਓ ਗਿਣ ਗਿਣ ਤੇ ਝੋਟੀ ਥਣ ਤੇ ਪੂਰੀ ਜੰਮੀ ਪਲੀ ਝੋਟੀ ਆ।
ਹਾਂਜੀ ਹਾਂਜੀ।
ਹਾਂਜੀ
ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਲਓ ਜੀ, ਕਰੋ ਚੈੱਕ, ਥਣ ਥੁਣ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ।
ਹਾਂਜੀ।
ਤੇ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਭਾਈ ਜਾਇਜ਼ ਜੇ ਪਾ ਲਈਏ ਹੈਂ, ਮੁੱਲ ਇਹਦਾ ਭਾਵੇਂ ਲੱਖ ਕਰੀਏ, ਪਚਾਨਵੇਂ ਨੱਬੇ ਦੇ ਦਈਏ,
ਹਾਂਜੀ ਹਾਂਜੀ, ਦੋ ਸੌ ਰੁਪਈਏ ਦਾ ਕਰੀਏ ਜੀ।
ਦੋ ਸੌ ਰੁਪਈਏ ਦਾ ਛੋ- ਕਰ ਦਈਏ ਫਿਰ ਪਚਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਭਾਈ ਛੋਟ ਜੀ।
ਹਾਂਜੀ ਹਾਂਜੀ। ਲਓ ਭਾਜੀ, ਪਚਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਬਿਲਕੁਲ ਨਿੱਕੇ ਨਿੱਕੇ ਮੁੱਲ ਪਾ ਦੇਣੇ। ਬਾਕੀ ਵੇਖ ਲਓ ਜੱਗੇ ਭਾਜੀ, ਇਹੋ ਜਿਹੀਆਂ ਝੋਟੀਆਂ ਮੰਨ ਲਓ ਮਿਲਦੀਆਂ ਨਹੀਂ ਇਹਨਾਂ ਦੀਆਂ। ਆ ਵੇਖੋ, ਸਹੀ ਆ ਕਿ ਨਹੀਂ?
ਹਾਂਜੀ,
ਪੂਰੀ ਜੰਮੀ ਪਲੀ ਦੇ ਕੱਦ ਵਜਣ ਵਾਲੀ ਝੋਟੀ ਆ ਇਹ ਮੇਰਾ ਵੀਰ।
ਠੀਕ ਹੈ ਜੀ।
ਹੁਣ ਕੋਈ ਇਹ ਹਾਂਜੀ, ਇਹ ਵੀ ਵੀਰ ਜੀ ਤੀਸਰੇ ਸੂਏ ਵਰਗੀ ਝੋਟੀ ਸੂਣੀ ਆ।
ਦੂਜੇ ਨੰਬਰ ਤੇ ਦੱਸਿਓ ਵੀਰ ਜੀ ਇਹਦੇ ਬਾਰੇ। ਅੱਛਾ ਜੀ,
ਹਾਂਜੀ, ਤੇ ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਆ, ਹਜੇ ਇਹਦਾ ਹਫਤਾ ਪਿਆ ਸੂਣ ਚ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਇਹਨੂੰ ਵੀਰ ਜੀ ਖੋਲਿਓ।
ਖੋਲੋ ਭਾਜੀ, ਇਹ ਵੀ ਕੱਦ ਕਾਠ ਬਹੁਤ ਹੀ ਚੰਗਾ ਇਹਦਾ।
ਹਾਂਜੀ,
ਤੇ ਕਰੋ ਚੈੱਕ ਲਾਗੇ ਤੋਂ ਥਣ ਥੁਣ ਤੇ ਅਡਰ ਕੁਆਲਿਟੀ ਬਹੁਤ ਹੀ ਚੰਗੀ ਆ। ਬਾਕੀ ਹੁਣ ਖੋਲ ਕੇ ਵਿਖਾਉਂਦੇ ਆ ਤੁਹਾਨੂੰ ਆਪਾਂ।
ਲਓ ਭਾਈ, ਪਿੱਠ ਪੁੜੇ ਵੱਲੋਂ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੰਗੀ ਆ ਤੇ ਅਡਰ ਕੁਆਲਿਟੀ ਵਾ ਐਚ ਐਫ ਗਾਂ ਵਰਗਾ ਹਵਾਨਾ ਬਣਾਇਆ ਵਾ।
ਬਾਕੀ ਥਣ ਭਾਂਡਾ ਵੇਖੋ ਮੈਂ
ਕਰੋ ਚੈੱਕ ਬਾਈ, ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਤੇ ਕਿੰਨਾ ਕੁ ਚਵਾਇਆ ਨੇ ਪਿਛਲੇ ਸੂਏ?
ਵੀਰ ਜੀ, ਤੇਰਾਂ ਚੌਦਾਂ ਕਿਲੋ ਚੋਇਆ ਜੇ ਨੇ ਦੁੱਧ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ,
ਲਓ ਬਾਈ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਵਾ ਪਹਿਲੇ ਸੂਏ। ਐਤਕੀ ਕਿੰਨਵਾਂ ਸੂਆ ਸੂਣਾ?
ਇਹ ਕਿ ਤੀਸਰੇ ਵੀਰ ਜੀ ਸੂਣਾ ਜੀ।
ਠੀਕ ਹੈ ਠੀਕ ਹੈ। ਲਓ ਬਾਈ, ਐਤਕੀ ਤੀਸਰਾ ਸੂਆ ਇਹਨੇ ਸੂਣਾ ਜੇ ਤੇ ਕੱਦ ਕਾਠ ਦੀ ਬਹੁਤ ਹੀ ਚੰਗੀ ਆ।
ਹਾਂਜੀ ਹਾਂਜੀ। ਬਾਕੀ ਲੇਵਾ ਵੇਖੋ ਜਿਹੜਾ ਫਲੈਟ ਗਾਂ ਲੱਗਾ ਹੁੰਦਾ।
ਠੀਕ ਹੈ ਠੀਕ ਹੈ ਜੀ। ਲਓ ਬਾਕੀ ਬਾਕੀ ਜੀ ਚੈੱਕ ਕਰ ਸਕਦੇ ਜੇ ਤੇ ਐ ਐਚ ਐਫ ਗਾਂ ਵਰਗਾ ਹਵਾਨਾ ਬਣਾਇਆ ਵਾ, ਬਹੁਤ ਹੀ ਜ਼ਿਆਦਾ ਬਾਕਮਾਲ ਤੇ ਥਣ ਥੁਣ ਬਹੁਤ ਹੀ ਪਿਆਰਾ ਲੱਗਾ ਵਾ।
ਹਾਂਜੀ ਹਾਂਜੀ ਹਾਂਜੀ
ਕਰੋ ਚੈੱਕ।
ਹਾਂਜੀ।
ਤੇ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਵੀਰ ਜੀ, ਮੁੱਲ ਇਹਦਾ ਆਪਾਂ ਪਚਾਨਵੇਂ ਕਰੀਏ, ਨੱਬੇ ਦੀ ਦੇ ਦਈਏ।
ਇਹ ਵੀ ਦੋ ਸੌ ਵਾਲਾ ਹੀ ਕਰੀਏ ਇਹ।
ਇਹ ਅਠਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਜੀ।
ਠੀਕ ਹੈ ਠੀਕ ਹੈ। ਲਓ ਭਾਈ, ਅੱਜ ਨਿੱਕੇ ਨਿੱਕੇ ਮੁੱਲ ਤੇ ਪਸ਼ੂ ਸਾਰੇ ਚੰਗੇ ਵੀਰ ਦੇ ਕੋਲ, ਤੇ ਅਠਾਸੀ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਇਹਦੀ ਹੋਣੀ ਹੈ ਦੂਜੇ ਨੰਬਰ ਵਾਲੀ ਤੇ।
ਹਾਂਜੀ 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 ਹਾਂਜੀ।
ਆ ਜਾਓ ਹੁਣ ਤੀਜੇ ਨੰਬਰ ਤੇ।
ਵੇਖੋ ਭਾਜੀ, ਟਰੱਕ ਹੀ ਜੇ ਮੈਂ ਜੀ।
ਲਓ ਬਾਈ ਜੀ, ਇਹ ਵੀ ਬਹੁਤ ਕੱਦ ਕਾਠ ਚੰਗਾ ਇਹਦਾ ਵੀ।
ਹਾਂਜੀ ਹਾਂਜੀ।
ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹਨੂੰ ਵੀ ਜੀ ਸੂਈ ਨੂੰ ਤਿੰਨ ਮਹੀਨੇ ਹੋ ਗਏ, ਗਾਂ ਡੇਢ ਮਹੀਨੇ ਦੇ ਲਾਗੇ ਬੰਨੇ ਇਹਨੂੰ ਗੱਬਣ ਦਾ ਵੀ ਹੈਗਾ ਜੀ। ਅਜੇ ਚੈੱਕ ਨਹੀਂ ਆਪਾਂ ਕਰਾਈ, ਘਰ ਵਾਲੇ ਵੀਰਾਂ ਨੇ ਕਿਹਾ ਵੀ ਸੌ ਪਰਸੈਂਟ ਮੈਂ ਸੂਣ ਵਾਲੀ ਨਿਕਲੂਗੀ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ, ਖੋਲੋ ਵੀਰ ਜੀ ਫਿਰ।
ਹਾਂ, ਤੇ ਤੂੰ ਖੋਲ ਕੇ ਤੇ ਦੁੱਧ ਸੱਤ ਅੱਠ ਕਿਲੋ ਜੀ ਹੁਣ ਇਹਦੇ ਥੱਲੇ, ਅਜੇ ਅੱਜ ਹੀ ਆਈ ਆਪਣੇ ਕੋਲ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਤਿੰਨ ਮਹੀਨਿਆਂ ਦੇ ਲਾਗੇ ਬੰਨੇ ਸੂਈ ਨੂੰ ਟਾਈਮ ਹੋ ਗਿਆ ਵਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਇੱਧਰ ਨੂੰ ਲੈ ਆ ਵੀਰੇ, ਇੱਧਰ ਐਨ। ਬਾਕੀ ਮੈਂ ਵੇਖੋ ਭਾਜੀ, ਇਹ ਜਿੰਨੇ ਕੁ ਦੀ ਆਪਾਂ ਦੇਣੀ ਉਹਨੇ ਦੀ ਫੰਡਰੀ ਆ।
ਅੱਛਾ ਜੀ, ਤੇ ਥਣ ਭਾਂਡਾ ਬਹੁਤ ਚੰਗਾ ਵਾ, ਕਰੋ ਚੈੱਕ।
ਹਾਂਜੀ
ਤੇ ਡੇਢ ਕੁ ਮਹੀਨੇ ਦੀ ਗਾਂ ਬਣੀ ਆ ਤੇ ਬਾਕੀ ਬਾਈ ਨੇ ਚੈੱਕ ਨਹੀਂ ਕਰਾਈ।
ਹਾਂਜੀ। ਇਹ ਚੈੱਕ ਨਹੀਂ ਕਰਾਈ, ਪੰਦਰਾਂ ਦਸ ਪੰਦਰਾਂ ਦਿਨ ਕੋਈ ਵੀ ਖੜ ਕੇ ਚੈੱਕ ਕਰਾ ਲਈ, ਸੌ ਪਰਸੈਂਟ ਸੂਣ ਵਾਲੀ ਨਿਕਲੂ ਮੈਂ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਲਓ ਬਾਈ ਜੀ, ਕੱਦ ਕਾਠ ਜੀ ਵੀ ਬਹੁਤ ਚੰਗੀ ਆ ਤੇ ਮੈਂ ਵਾਲੀ ਦੁੱਧ ਵਾਲੀ ਮੈਂ ਆ ਤੇ ਕਿਸੇ ਵੇਲੇ ਭੁਲੇਖਾ ਲੱਗ ਜਾਂਦਾ ਸਾਨੂੰ ਬੋਲਣ ਚ, ਤੇ ਚਲੋ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣ ਥੁਣ ਇਹਦੇ ਵੀ ਬਹੁਤ ਚੰਗਾ ਵਾ।
ਆ ਥਣ ਭਾਂਡਾ ਵੇਖੋ ਕਿੰਨਾ ਸਾਫ ਜੇ। ਹਾਂਜੀ। ਹੂੰ ਤੁਸੀਂ ਕਿਹਾ ਕਰੋ ਨਾ, ਵਾਧਾ ਘਾਟਾ ਬੋਲਿਆ ਭੁੱਲ ਚੁੱਕ ਮਾਫ।
ਹਾਂਜੀ ਹਾਂਜੀ, ਨਹੀਂ ਬਿਲਕੁਲ ਨਹੀਂ, ਜਿਸ ਤਰ੍ਹਾਂ ਮੰਨ ਲਓ ਦੁੱਧ ਵਾਲੀ ਮੈਂ ਕਹਿਣਾ ਸੀ ਤੇ ਮੈਂ ਵਾਲੀ ਦੁੱਧ ਮੈਂ ਕਹਿ ਦੇ ਲੱਗਾ ਹਨਾ।
ਹਾਂਜੀ। ਮੈਂ ਵਾਲੀ ਦੁੱਧ ਭਾਜੀ, ਮੈਂ ਉਹ ਕਿਹਾ ਨਾ ਵੀ ਵਾਧਾ ਘਾਟਾ ਭੁੱਲ ਚੁੱਕ ਮਾਫ, ਜਾਣੇ
ਹਾਂਜੀ ਹਾਂਜੀ, ਭੁੱਲ ਚੁੱਕ ਮਾਫ। ਹਾਂਜੀ,
ਭੁੱਲ ਚੁੱਕ ਗਲਤੀ ਮਾਫ।
ਅਣਜਾਣੇ ਚ ਬੋਲਿਆ ਗਿਆ, ਇਦਾਂ ਕਹਿ ਦਿਆ ਕਰੋ ਮਗਰੋਂ ਤੁਸੀਂ।
ਬਿਲਕੁਲ ਬਿਲਕੁਲ ਜੀ। ਤੇ ਹਾਂਜੀ ਹਾਂਜੀ, ਤੇ ਕੀ ਮੁੱਲ ਭਾਜੀ ਫਿਰ ਇਹਦਾ?
ਤੇ ਵੇਖ ਲਓ ਵੀਰ ਜੀ, ਮੈਂ ਤੁਹਾਨੂੰ ਦੱਸਣ ਡਿਆ ਵੀ ਜਿੰਨੇ ਦੀ ਮਹੀਂ ਫੰਡ ਰਿਹਾ ਉਹਨੇ ਦੇ ਆਪਾਂ ਮੁੱਲ ਮੁੱਲ ਇਹਦਾ ਪੈਂਹਠ ਜੇ, ਸੱਠ ਦੀ ਦੇ ਦਈਏ ਭਾਜੀ, ਪਚਵੰਜਾ ਹਜ਼ਾਰ ਤੋਂ ਦੋ ਸੌ ਰੁਪਈਆ ਛੋਟ ਜੀ।
ਅੱਛਾ ਜੀ, ਇਹ ਵੀ ਜਾਂਦੀ ਹੈ ਦੋ ਸੌ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਪਚਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ, ਵੇਖ ਲਓ ਤੁਸੀਂ ਆਪ ਦੱਸ ਦਿਓ, ਪੰਜਾਹ ਤੋਂ ਬਾਹਰ ਆ ਫੰਡਰੀ ਹੈਗੀ ਕਿ ਨਹੀਂ ਭਾਜੀ?
ਠੀਕ ਹੈ ਠੀਕ ਹੈ ਜੀ, ਤੇ ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਕਿੰਨਵਾਂ ਸੂਆ ਸੂਈ ਸੀ ਭਾਜੀ ਭਲਾ?
ਤੇ ਹੁਣ ਇਹ ਭਾਜੀ ਤੀਜਾ ਚੌਥਾ ਸੂਆ ਹੈਗਾ ਜੀ ਮੈਂ ਦਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ।
ਬਾਕੀ ਆਹ ਵੇਖੋ ਮੈਂ ਭਾਜੀ ਪਿਓਰ ਮੋਹਰਾ ਨਸਲ ਦੀ ਝੋਟੀ ਵੇਖੋ, ਪਿਓਰ ਮੋਹਰਾ ਨਸਲ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਅੱਛਾ, ਇਹ ਵੀ ਗੱਭਣ ਆ?
ਹਾਂਜੀ, ਨਹੀਂ ਇਹ ਬੂਸ਼ੀ ਤੇ ਜੇ।
ਹਾਂ, ਅੱਛਾ ਜੀ, ਤੇ ਦੱਸਿਓ ਇਹਦੇ ਬਾਰੇ ਫਿਰ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ। ਇਹਦੇ ਥੱਲੇ ਵੀਰ ਜੀ ਅੱਠ ਕਿਲੋ ਦੁੱਧ ਜੇ ਲੀਟਰ ਵਾਲਾ।
ਅੱਛਾ ਜੀ,
ਇਹ ਵੀ ਇੱਕੇ ਘਰੋਂ ਆਇਆ ਜੋੜਾ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ। ਤੇ ਮੰਨ ਲਓ ਵੀ ਵੇਖੋ ਝੋਟੀ ਨਸਲ ਵੇਖੋ ਝੋਟੀ ਦੀ, ਪੂਛ ਤੱਕ ਜੈਡ ਬਲੈਕ ਜੇ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਇਹ ਵੀ ਜੈਡ ਬਲੈਕ ਆ ਗਈ।
ਆਹ ਬੂਸ਼ੀ ਜੇ ਤੁਹਾਡੇ ਮਗਰ ਵੀਰ ਜੀ, ਆਹ ਜੇ ਆਹ ਵਿਖਾ ਦਿਓ,
ਅੱਛਾ ਜੀ, ਠੀਕ ਹੈ ਜੀ। ਆਹ ਵਾਲੀ ਭੂਸ਼ੀ ਜਿਹਦੇ ਸੂਈ ਨੂੰ ਕਿੰਨਾ ਕੁ ਹੋ ਗਿਆ ਟਾਈਮ ਭਾਜੀ?
ਹਾਂ, ਸੂਈ ਨੂੰ ਵੀਰ ਜੀ ਝੂਠ ਨਹੀਂ ਮਾਰਨਾ, ਡੇਢ ਮਹੀਨਾ ਹੋ ਗਿਆ ਜੇ ਸੂਈ ਨੂੰ।
ਹਾਂਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਐਵੇਂ ਆਪਾਂ ਕਹਿ ਦਈਏ ਪੰਦਰਾਂ ਦਿਨ ਆ, ਵੀਹ ਦਿਨ ਆ, ਹਾਂ, ਡੇਢ ਮਹੀਨਾ ਹੋ ਗਿਆ ਜੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਜੀ, ਬਿਲਕੁਲ ਸਹੀ ਹੈ। ਤੇ ਖੋਲਿਓ ਬਾਈ ਜੀ ਫਿਰ ਇਹਨੂੰ ਵੀ।
ਹਾਂ, ਖੋਲਿਓ ਵੀਰ ਜੀ। ਬਾਕੀ ਝੋਟੀ ਵੇਖੋ, ਪਿੱਠ ਪੁੜਾ ਵੇਖੋ ਝੋਟੀ ਦਾ।
ਲਓ ਬਾਈ ਜੀ, ਪਿੱਠ ਪੁੜੇ ਦੀ ਇਹ ਵੀ ਚੰਗੀ ਆ, ਚੈੱਕ ਕਰ ਸਕਦੇ, ਪੂਰੀ ਚੌੜੀ ਆ ਉਤੋਂ।
ਹਾਂਜੀ, ਇੱਕ ਇੱਕ ਘਰੋਂ ਜੋੜਾ ਆ ਵੀਰ ਜੀ।
ਅੱਛਾ ਜੀ, ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ।
ਹਾਂਜੀ, ਦੇਖੋ ਕੱਦ ਬਾਈ ਨੂੰ ਵੇਖੋ ਝੋਟੀ ਦਾ ਭਾਜੀ।
ਤੇ ਇਸ ਟਾਈਮ ਜਿਹੜਾ ਅੱਠ ਲੀਟਰ।
ਹਾਂ, ਉਹ ਘਰ ਵਾਲਿਆਂ ਮੁਤਾਬਕ ਨੌ ਆਪਾਂ ਲੀਟਰ, ਕਿਉਂਕਿ ਉੱਪਰੇ ਥਾਂ ਕੇ ਫਰਕ ਪੈ ਸਕਦਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਕੋਈ ਅੱਠ ਹੀ ਲਾ ਲਓ।
ਲਓ ਬਾਈ ਜੀ, ਅੱਠ ਲੀਟਰ ਜਿਹੜਾ ਵੀਰ ਕੋਲ ਬਿਲਕੁਲ ਪੱਕਾ ਦੁੱਧ ਕੰਡੇ ਵਾਲਾ ਤਿਆਰ ਆ।
ਹਾਂਜੀ
ਤੇ ਜੈਡ ਬਲੈਕ ਵਿੱਚ ਆ ਗਈ ਤੇ ਪੂਛ ਤਾਂ ਕੀ ਵਾਲ ਇਹਦੇ ਜਿਹੜੇ ਕਾਲੇ ਆ ਸਾਰੇ।
ਹਾਂਜੀ
ਤੇ ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂ, ਡੇਢ ਮਹੀਨਾ ਹੋ ਗਿਆ ਭਾਜੀ।
ਠੀਕ ਹੈ ਠੀਕ ਹੈ ਜੀ।
ਹੂੰ, ਵੇਖੋ
ਕਰੋ ਚੈੱਕ ਜੀ। ਬਾਕੀ ਐ ਸੀਲ ਸੂਲ ਬਹੁਤ ਆ। ਠੀਕ ਆ, ਤੇ ਜੈਡ ਬਲੈਕ ਆ ਗਈ, ਪਿਓਰ ਚਿਹਰਾ ਮੋਹਰਾ ਆ ਗਿਆ ਵਾ।
ਹੀਲ ਬੜੀ ਉਹਦਾ ਡਰਦੀ ਹੈ ਥੋੜੀ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਹਾਂਜੀ ਵੀਰ ਜੀ, ਇਹਦਾ ਮੁੱਲ ਪੈਂਹਠ ਜੇ ਤੇ ਸੱਠ ਦੀ ਦੇ ਦਈਏ ਵੀ,
ਅੱਛਾ ਜੀ, ਇਹ ਵੀ ਦੋ ਸੌ ਜੀ ਫਿਰ ਕਰ ਦਈਏ।
ਇਹ ਅਠਵੰਜਾ ਚੋਂ ਦੋ ਸੌ ਰੁਪਈਆ ਛੱਡ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ, ਅਠਵੰਜਾ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ ਹਾਂਜੀ ਹਾਂਜੀ
ਤੇ ਨੰਬਰ ਵਾਈਜ਼ ਵੀਰ ਨਾਲ ਤੁਸੀਂ ਕਰ ਸਕਦੇ ਜੇ ਕੰਟੈਕਟ।
ਹਾਂਜੀ
ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ।
ਹਾਂਜੀ ਵੀਰ ਜੀ, ਇਹ ਵੀ ਮਹੀਨੇ ਦੇ ਲਾਗੇ ਬੰਨੇ ਝੋਟੀ ਸੂਈ ਜੇ ਤੇ ਨੌ ਦਸ ਕਿਲੋ ਦੁੱਧ ਜੀ ਇਹਦੇ ਥੱਲੇ ਵੀ।
ਤੇ ਆ ਦੱਸਿਓ ਪੰਜਵੇਂ ਨੰਬਰ ਤੇ ਵੀਰ ਜੀ ਆ। ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂ, ਤੇ ਵੀਰ ਜੀ ਖੋਲ ਕੇ ਵਿਖਾਇਓ।
ਲਓ ਬਾਈ ਜੀ, ਕੱਦ ਕਾਠ ਦੀ ਵੀ ਚੰਗੀ ਆ ਤੇ ਨੌ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਬਿਲਕੁਲ ਤਿਆਰ ਹੈ।
ਹਾਂਜੀ, ਹਾਂ, ਇਹ ਕੰਡੇ ਵਾਲਾ, ਇੱਕ ਤੇ ਮੰਨ ਲਓ ਹੁੰਦਾ ਕੰਡੇ ਵਾਲਾ ਦੁੱਧ ਜੀ।
ਅੱਛਾ ਅੱਛਾ, ਸਿੰਗਲ ਹੱਡੀ ਚ ਆ ਗਈ, ਚੈੱਕ ਕਰ ਸਕਦੇ।
ਹਾਂਜੀ, ਸਿੰਗਲ ਹੱਡੀ ਜਿਹਾ।
ਕਰੋ ਫੇਸ ਕੁਆਲਿਟੀ, ਮਣਕੀ ਅੱਖ ਆ ਗਈ ਜੇ।
ਹਾਂਜੀ, ਥਣ ਭਾਂਡਾ ਵੇਖੋ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਵਾ ਇਹਦਾ ਵੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ ਦੱਸਿਆ?
ਸੂਈ ਨੂੰ ਭਾਜੀ ਆਪਾਂ ਵੀਹ ਵੀ ਕਹਿ ਸਕਦੇ, ਪੰਜੀ ਵੀ ਮਹੀਨਾ ਹੋ ਗਿਆ ਜੇ ਸੂਈ ਨੂੰ।
ਅੱਛਾ ਜੀ, ਲਓ ਠੀਕ ਹੈ ਠੀਕ ਹੈ।
ਕੱਟੀ ਬੜੀ ਸ਼ਾਨਦਾਰ ਮਗਰ ਟੀਕੇ ਦੀ।
ਲਓ ਬਾਈ ਜੀ, ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਉਹਨੂੰ ਸੂਈ ਨੂੰ ਤੇ ਦਸ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਇਹਦੇ ਕੋਲ ਵੀ।
ਹਾਂ ਹਾਂਜੀ,
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਜੇ, ਥਣ ਭਾਂਡਾ ਜਿਹੜਾ ਬਹੁਤ ਹੀ ਸ਼ਾਨਦਾਰ ਆ, ਕਰੋ ਚੈੱਕ ਤੁਸੀਂ।
ਵੇਖੋ ਥਣ ਭਾਂਡਾ ਕਿੱਡਾ ਸਾਫ ਹੈ।
ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀਰ ਜੀ ਦੂਜਾ ਸੂਆ ਜੇ।
ਠੀਕ ਹੈ ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਫਿਰ ਕਰਨਾ?
ਹਾਂਜੀ, ਇਹਦਾ ਮੁੱਲ ਭਾਵੇਂ ਭਾਵੇਂ ਨੱਬੇ ਕਰੀਏ, ਪਚਾਸੀ ਕਰੀਏ, ਅੱਸੀ ਦੀ ਦੇ ਦਈਏ
ਕਰ ਦਈਏ ਚੋਂ ਫਿਰ।
ਵੀਰ ਜੀ, ਸਤੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਸਤੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ
ਠੀਕ ਹੈ ਜੀ। ਤੇ ਆ ਜਾਓ ਹੁਣ ਛੇਵੇਂ ਨੰਬਰ ਤੇ।
ਹਾਂਜੀ, ਇਹ ਵੈੜ ਵੀਰ ਜੀ ਅਜੇ ਆਈ ਆ, ਇਹ ਚੋ ਕੇ ਆਈ ਵੈੜ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਇੱਕ ਘੰਟਾ ਡੇਢ ਹੀ ਉਦੋਂ ਚੋ ਕੇ ਫਿਰ ਜਾਂਦੀ ਆ ਤੇ ਬਾਰਾਂ ਤੇਰਾਂ ਕਿਲੋ ਇਹਦੇ ਥੱਲੇ ਬੋਲਾ ਹੀ ਜੇ।
ਅੱਛਾ ਜੀ,
ਤੇ ਮਗਰ ਭਾਜੀ ਨੇ ਏ ਬੀ ਐਸ ਦੀ ਆ ਵਸ਼ੀ, ਵੇਖੋ ਨਾੜੂ ਤੇ ਜੇ, ਵੇਖੋ ਵਸ਼ੀ ਵੇਖੋ ਕਿੰਨੀ ਸ਼ਾਨਦਾਰ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਪਿੱਛੇ ਫੀਮੇਲ ਕਾਫ ਜੇ, ਬਿਲਕੁਲ ਨਾੜੂ ਤੇ ਜੇ, ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਠੀਕ ਹੈ ਜੀ।
ਰਣਜੀਤ ਤੋਰ ਆਉਣ ਨੂੰ।
ਤੇ ਲਓ ਬਾਈ ਜੀ, ਬਾਕੀ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ, ਵੇਖੋ ਕੱਦ ਵਜਣ ਵਾਲੀ ਵਸ਼ੀ।
ਤੇ ਕਰੋ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਤੇ ਪਹਿਲਾ ਹੀ ਸੂਆ ਸੂਈ ਜੇ ਭਾਜੀ।
ਠੀਕ ਹੈ ਠੀਕ ਹੈ ਜੀ।
ਹੂੰ
ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਹੈ ਕਰਮਾਂ ਵਾਲੀ ਤੇ ਅਡਰ ਕੁਆਲਿਟੀ ਬਹੁਤ ਹੀ ਇਹਦੀ ਵੀ ਸ਼ਾਨਦਾਰ ਆ। ਤੇ ਬਾਕੀ ਇਹਦੇ ਵੀਰ ਨੇ ਚਵਾਈ ਕਰਕੇ ਤੇ ਫਿਰ ਲੈ ਕੇ ਆਇਆ ਵਾ ਵੀਰ, ਤੇ ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਕਰੋ ਜੀ ਫੇਸ ਕੁਆਲਿਟੀ।
ਪਿਓਰ ਐਚ ਐਫ ਵਿੱਚ ਆ ਗਈ ਆ ਤੇ ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਵੀਰ ਜੀ, ਦੁੱਧ ਸੋਲਾਂ ਸਤਾਰਾਂ ਕਿਲੋ ਦਾ ਆਰਾਮ ਨਾਲ ਕੱਢੀ ਜਾਊ ਵੱਛੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਜਿੱਡੀ ਜਾਤ ਬਰੀਡ ਆ।
ਲਓ ਭਾਜੀ, ਜਿੰਨੀ ਜਿੱਡਾ ਕੱਦ ਕਾਠ ਆ ਤੇ ਜਿੰਨੀ ਜਾਤ ਬਰੀਡ ਵਿੱਚ ਆ ਤੇ ਦੁੱਧ ਜਿਹੜਾ ਚਵਾਈ ਜਾਊਗੀ ਸੋਲਾਂ ਸਤਾਰਾਂ ਲੀਟਰ।
ਹਾਂਜੀ ਹਾਂਜੀ
ਕਰੋ ਚੈੱਕ ਬਾਕੀ।
ਹਾਂਜੀ
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਵੀਰ ਜੀ, ਮੁੱਲ ਭਾਵੇਂ ਸੱਠ ਕਰੀਏ, ਪਚਵੰਜਾ ਕਰੀਏ, ਪੰਜਾਹ ਦੀ ਦੇ ਦਈਏ।
ਕਰ ਦਈਏ ਇਹ ਚੋਂ ਵੀ ਜਾਇਜ਼ ਜੀ।
ਇਹ ਵੀਰ ਜੀ ਫਿਰ ਸੰਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਸੰਤਾਲੀ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ
ਤੇ ਆ ਜਾਓ ਐਂਡ ਤੇ ਇੱਕ ਹੋਰ ਦੱਸਿਓ ਵੀਰ ਜੀ ਬੈਡ ਦੇ ਬਾਰੇ, ਸੱਤਵੇਂ ਨੰਬਰ ਤੇ ਆ ਗਈ।
ਹਾਂਜੀ ਇਹਨੂੰ ਵੀਰ ਜੀ ਮੰਨ ਲਓ ਵੀ ਡੇਢ ਮਹੀਨੇ ਦੇ ਆਸ-ਪਾਸ ਨਾਲ ਗੱਭਣ ਵੀ ਜੇ, ਤੇ ਮੰਨ ਲਓ ਇਹ ਚੈੱਕ ਪਾਸ ਨਹੀਂ ਹੈ ਜੀ ਹੋਈ।
ਅੱਛਾ ਜੀ। ਅੱਛਾ ਜੀ।
ਹਾਂ, ਡਾਕਟਰ ਸਾਹਿਬ ਨੂੰ ਮੈਂ ਕਿਹਾ, ਤੇ ਮੈਨੂੰ ਕਹਿੰਦਾ ਦਸ ਕੁ ਦਿਨ ਰੁਕ ਜਾਈਏ, ਤੇ ਬਾਕੀ ਦੁੱਧ ਨੌ ਦਸ ਕਿਲੋ ਦੁੱਧ ਜੇ ਨੌ ਹੀ ਲਾ ਲੇ ਕੋਈ ਵੀ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂ, ਕੱਦ ਕਾਠ ਬਾਕੀ ਜਾਤ ਨਸਲ ਵੇਖੋ ਕਿੰਨੀ ਆ।
ਚਲੋ ਬਾਈ ਜੀ, ਕੱਦ ਕਾਠ ਦੀ ਵੀ ਬਹੁਤ ਚੰਗੀ ਆ। ਠੀਕ ਹੈ ਤੇ ਡੇਢ ਮਹੀਨਾ ਗਾਂ ਬੜੀ ਨੂੰ ਹੋ ਗਿਆ ਵਾ ਤੇ ਚੈੱਕ ਨਹੀਂ ਜੇ ਵੀਰ ਨੇ ਕਰਾਈ ਤੇ ਫੇਸ ਕੁਆਲਿਟੀ ਕਰੋ ਚੈੱਕ।
ਹਾਂਜੀ ਹਾਂਜੀ ਅਜੇ ਚੈੱਕ ਨਹੀਂ ਆਪਾਂ ਕਰਾਈ ਬੇਸ਼ੱਕ ਆਪਾਂ ਨੂੰ ਮੈਨੂੰ ਇਹ ਇਹਦਾ ਪਾਉਣ ਦਾ ਨਹੀਂ ਹੈਗਾ, ਮੈਂ ਚੈੱਕ ਕਰਾ ਕੇ ਫਿਰ ਪਾਵਾਂਗੇ। ਤੇ ਤੁਸੀਂ ਕਿਹਾ ਵੀ ਚੱਲ ਪਾ ਦਿਓ, ਅਗਲੇ ਦੀ ਕਿਸਮਤ ਆ ਹਨਾ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਚੋਣ ਚ ਬਾਅਦ ਫਾਰਮ ਵਾਲੀ ਵੈੜ ਆ ਭਾਜੀ।
ਤੇ ਕਿੰਨਾ ਕੁ ਚਵਾਇਆ ਸੀ ਦੁੱਧ ਸੱਜਰ ਨੇ ਵੀਰ ਜੀ?
ਵੀਰ ਜੀ, ਪੰਜੀ ਛੱਬੀ ਕਿਲੋ।
ਠੀਕ ਹੈ ਠੀਕ ਹੈ। ਲਓ ਬਾਈ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਇਹਦੀ ਵੀ ਤੇ ਪੰਜੀ ਛੱਬੀ ਲੀਟਰ ਵਾਲੀ ਵਹਿੜ ਆ।
ਹਾਂਜੀ,
ਕਰੋ ਚੈੱਕ ਬਾਕੀ, ਬਿਊਟੀ ਬਾਟੀ ਬਹੁਤ ਹੀ ਆ ਗਈ ਵਹਿੜ ਦੇ ਵਿੱਚ।
ਧਿਆਨ ਨਾਲ, ਧਿਆਨ ਨਾਲ। ਲੈ ਜਾਓ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਫੇਸ ਕੁਆਲਿਟੀ ਤੇ ਅਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ। ਤੇ ਜਿਹੜਾ ਚੌਵੀ ਤੋਂ ਪੱਚੀ ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਚਵਾਇਆ ਵਾ।
ਫਾਰਮ ਵਾਲੀ ਵਛੀ ਭਾਜੀ, ਥਣ ਵੇਖੋ ਵਛੀ ਲੱਗਾ।
ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਤੁਸੀਂ ਪਿੱਛੇ ਨੂੰ।
ਹੂੰ ਕੋਈ ਰੱਸੀ ਨਹੀਂ ਵੀਰ ਜੀ ਇਹਨੂੰ ਪਾਉਣੀ, ਇਸ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਣਾ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ, ਥਣ ਥੁਣ ਬਹੁਤ ਹੀ ਚੰਗਾ ਵਾ।
ਹਾਂਜੀ ਹਾਂਜੀ
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਵੇਖ ਲਓ ਵੀਰ ਜੀ, ਮੁੱਲ ਤੇ ਇਹੋ ਜਿਹੀਆਂ ਵਹਿੜਾਂ ਪੈਂਤੀ ਚਾਲੀ ਦੀਆਂ ਆਮ ਵਿਕਣ ਡਈਆਂ, ਤੇ ਲਾਸਟ ਤੀਹ ਦੀ ਦੇ ਦਈਏ।
ਹਾਂਜੀ, ਕਰ ਦਈਏ ਜਾਇਜ਼ ਜੀ।
ਜਾਇਜ਼ ਕਰ ਦਈਏ ਸਤਾਈ ਹਜ਼ਾਰ ਚ ਦੋ ਸੌ ਰੁਪਈਆ ਦੀ ਛੋਟ ਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਸਤਾਈ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ, ਤੇ ਦੁੱਧ ਵੀਰ ਜੀ ਇਹਦਾ ਮਈਆਂ ਵਰਗਾ ਜੇ ਚਿੱਟਾ ਦੁੱਧ ਦਸ ਕਿਲੋ, ਆਪਾਂ ਨੌ ਕਿਲੋ ਦੱਸਣ ਡਏ ਆ, ਤੇ ਬਾਕੀ ਕੋਈ ਵੀਰ ਸੇਵਾ ਵਾਲਾ ਲੈ ਗਿਆ ਦੁੱਧ ਤੇਰਾਂ ਚੌਦਾਂ ਕਿਲੋ ਕਰ ਜੂ ਫੇਰ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜਿਹੜਾ ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ, ਐ ਵੀਰ ਨੇ ਮੰਡੀ ਲਾਈ ਆ ਘਰੇ ਹੀ।
ਹਾਂਜੀ, ਆ ਚਾਰੂ ਬੜੀ ਜ਼ਿਆਦੀ ਆ, ਕਿਸੇ ਵੀਰ ਨੇ ਸਾਂਭੀ ਘੱਟ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਕਰੋ ਚੈੱਕ ਬਾਕੀ, ਬਹੁਤ ਹੀ ਜ਼ਿਆਦਾ ਚੰਗੇ ਪਸ਼ੂ ਆ ਤੇ ਬਿਲਕੁਲ ਨਾਰਮਲ ਰੇਟ ਤੇ ਆ।
ਹਾਂਜੀ ਤੇ ਬਾਕੀ ਆਪਣੀ ਹੱਥ ਜੋੜ ਕੇ ਬੇਨਤੀ ਹੈ ਵੀਰ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਤੇ ਮੰਨ ਲਓ ਜਿਹੜਾ ਡੰਗਰ ਸੂਇਆ ਉਹਦੀ ਆਣ ਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਗੱਭਣ ਆ ਉਹਨੂੰ ਆਪਣੀ ਪਾਸ ਕਰਕੇ ਖੜੋ, ਆਣ ਕੇ ਮੌਕੇ ਤੇ ਵੇਖ ਕੇ ਤੇ ਫੇਰ ਪਸ਼ੂ ਖੜੋ।
ਹਾਂਜੀ। ਅੱਛਾ ਜੀ, ਬਿਲਕੁਲ ਸਹੀ ਗੱਲ ਹੈ ਵੀਰ ਜੀ। ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਵੀਰ ਜੀ।
ਠੀਕ ਹੈ ਕਿ ਨਹੀਂ? ਹਾਂ ਬਸ ਹੁਣ ਤਾਂ ਦਿਨ ਵੀ ਵੱਡੇ ਹੋ ਗਏ, ਧੁੱਪਾਂ ਧੱਪਾਂ ਲੱਗਣ ਡੈ ਪਈਆਂ।
ਹਾਂਜੀ ਹਾਂਜੀ ਹਾਂਜੀ।
ਚਲੋ ਨਿੱਕੇ ਦਿਨਾਂ ਚ ਹੁੰਦਾ ਸੀ ਵੀ ਧੁੰਦਾਂ ਧੰਦਾਂ ਪੈਂਦੀਆਂ ਹਨਾ।
ਆਹ ਜੀ, ਇਹ ਤਾਂ ਗੱਲ ਹੈਗੀ ਵੀ ਆਇਆ ਨਹੀਂ ਜਾਂਦਾ ਚੱਲ ਦੂਰੋਂ।
ਹਾਂ, ਨਾਲੇ ਵੀਰ ਮੰਨ ਲਓ ਆਣ ਕੇ ਪਸ਼ੂ ਨਾਲੇ ਸਾਨੂੰ ਮਿਲ ਗਿਲ ਜਾਇਆ ਕਰਨ, ਠੀਕ ਹੈ ਕਿ ਨਹੀਂ?
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਤੇ ਕਹਿਣਾ ਕੁਝ ਹੋਰ ਵੀਰ ਜੀ?
ਬਸ ਭਾਜੀ ਇਹੋ ਹੀ ਜੀ, ਬਾਕੀ ਵੱਧ ਤੋਂ ਵੱਧ ਮੰਨ ਲਓ ਆਪਣੇ ਭਾਊਆਂ ਦੇ ਡੇਅਰੀ ਫਾਰਮ ਤੇ, ਮਹਿਤਾਬ ਡੇਅਰੀ ਫਾਰਮ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ, ਠੀਕ ਹੈ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ, ਤੇ ਜਿਹੜੇ ਵੀਰ ਭਰਾ ਨੇ ਹੋਰ ਪਸ਼ੂ ਖਰੀਦਣਾ ਹੁੰਦਾ ਉਹ ਆਸਾਨ ਹੋ ਜਾਂਦਾ ਉਹਦੇ ਵਾਸਤੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।